ਮੇਸ਼ਪੇ ਦਾ ਦਲਨ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ ਕੀਤਾ ਹੋਇਆ ਨਾਰਾ ਕਰੀਏ ਬਲਨ ਗੱਜ ਕੇ ਬੁਲਾ ਦਿਓ ਫਤਿਹ ਆਖੋ ਵਾਹੇ ਗੁਰੂ ਜੀ ਗਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਜਿਨ ਜੋ ਲੜੇ ਵਾਰ ਸ੍ਰੀ ਜਾਬ ਸਾਹਿਬ ਦੀ ਕਥਾ ਜੋ ਦਸ਼ਮੇਸ਼ ਪਿਤਾਦਲ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਚਾਰਨ ਕੀਤਾ ਹੋਇਆ ਉਹਦੀ ਵਿਚਾਰ ਲੜੀਵਾਰ ਆਪ ਦੀ ਕਥਾ ਸਰਵਨ ਕਰਦੇ ਆ ਰਿਓ ਆਓ ਸਹੀ ਲੜੀ ਨੂੰ ਅੱਗੇ ਤੋਰਿਏ ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ ਇੱਕ ਵੇਰਾਂ ਗੱਜ ਕੀ ਆਖੋ ਸਦਨਾਮ ਸ੍ਰੀ ਵਾਹਿ ਗੁਰੂ ਅਲੋਗ ਹੈ ਅਸ਼ੋਗ ਹੈ ਆ ਭਰਮ ਹੈ ਆ ਕਰਮ ਹੈ ਆ ਭਰਮ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਪ ਸਾਹਿਬ ਦੇ ਵਿੱਚ ਸੁਪਰੀ ਬੂਣ ਪਰਮੇਸ਼ਰ ਵਾਹਿਗੁਰੂ ਅਗਾਧ ਬਹੁਤ ਦੇ ਗੁਣਾਂ ਨੂੰ ਗਾਉਂਦੇ ਨੇ ਤੇ ਕੀ ਕਹਿੰਦੇ ਨੇ ਕਹਿੰਦੇ ਅਲੋਕ ਹੈ ਫੇਰ ਸਤਿਗੁਰੂ ਦੀ ਕਹਿੰਦੀ ਆ ਸ਼ੋਕ ਹੈ ਅਲੋਕ ਤੋਂ ਭਾਵ ਹੁੰਦਾ ਹੈ ਅਚਰਜ ਹੈ ਤੇ ਅਸ਼ੋਕ ਤੋਂ ਭਾਵ ਹੁੰਦਾ ਹੈ ਸੋਗ ਰਹਤਾ ਹੈ ਆਪਣੇ ਘਰਾਂ ਦੇ ਵਿੱਚ ਖੁਸ਼ੀ ਤੇ ਗਮੀ ਆਉਂਦੀ ਹੈ ਨਾ ਹੀ ਉਹਦੇ ਘਰ ਦੇ ਵਿੱਚ ਖੁਸ਼ੀ ਹੈ ਨਾ ਹੀ ਉਹਦੇ ਘਰ ਦੇ ਵਿੱਚ ਕੋਈ ਗਮੀ ਹੈ ਨਾ ਹੀ ਕੋਈ ਉਹਦੇ ਜਨਮ ਹੁੰਦਾ ਤੇ ਨਾ ਹੀ ਮੌਤ ਹੁੰਦੀ ਹੈ ਨਾ ਸੱਤਰ ਵਿੱਚ ਉਹਦੇ ਘਰੇ ਆ ਕਰਮ ਹੈ ਆ ਭਰਮ ਹੈ ਕਰਮ ਰਹਤਾ ਪਸਾਰੀ ਜਿੰਦਗੀ ਕੰਮ ਕਰਦੇ ਆ ਕਰਮ ਕਰਦੇ ਆ ਉਹ ਕਰਮ ਤੋਂ ਰਹਤ ਆਪਾਂ ਨੂੰ ਭਰਮ ਭਲੇਖਾ ਹੋ ਜਾਂਦਾ ਦੁਬਦਾ ਹੋ ਜਾਂਦੀ ਹੈ ਉਹਨੂੰ ਕੋਈ ਭਰਮ ਨਹੀਂ ਕੋਈ ਭਲੇਖਾ ਨਹੀਂ ਨਾ ਅਜੀਦ ਹੈ ਅਬੀਦ ਹੈ ਨਾ ਜਿੱਤਿਆ ਜਾਣ ਵਾਲਾ ਆਪਾਂ ਜਿੱਤੀ ਜਾਂਦੀ ਹੈ ਮੌਤ ਜਿੱਤ ਲੈਂਦੀ ਹੈ ਗਰੀਬੀ ਆ ਜੇ ਉਹ ਜਿੱਤ ਲੈਂਦੀ ਹੈ ਕੋਈ ਰੋਗ ਲੱਗ ਜੇ ਉਹ ਸਾਡੇ ਦਿਹਾਵੀ ਹੋ ਜਾਂਦਾ ਉਹ ਜਿੱਤ ਲੈਂਦਾ ਹੈ ਅਬੀਦ ਹੈ ਉਹ ਭੈਦ ਉਹ ਰਹਿਦਾ ਉਹਨੂੰ ਕਿਸੇ ਦਾ ਡਰ ਨਹੀਂ ਸਾਨੂੰ ਡਰ ਹੁੰਦਾ ਹੈ ਆਪਣੇ ਦੁਸ਼ਮਣ ਦਾ ਉਹਦਾ ਕੋਈ ਵੀ ਦੁਸ਼ਮਣ ਨਹੀਂਗਾ ਅਬਾਹ ਹੈ ਅਗਾਹ ਹੈ ਅਚਲ ਹੈ ਸਦਾ ਹੀ ਹੈ ਕਹਿ ਨਾ ਸਕੈ ਕੋ ਤੂੰ ਗਜਕੇ ਅਗਾਹ ਹੈ ਅਥਾਏ ਜਿਹਦੀ ਕੋਈ ਗਿਣਤੀ ਮਿੰਤੀ ਨਹੀਂ ਕੀਤੀ ਜਾ ਸਕਦੀ ਅਮਾਨ ਹੈ ਨੰਧਾਨ ਹੈ ਮਾਨ ਰਹਿਦ ਸਾਨੂੰ ਮਾਨ ਹੋ ਜਾਂਦਾ ਹੰਕਾਰ ਹੋ ਜਾਂਦਾ ਹੈ ਮਾਇਆ ਦਾ ਪੁੱਤਾਂ ਧੀਆਂ ਦਾ ਧਨ ਦੌਲਤ ਦਾ ਉਹ ਖੰਡਾ ਬ੍ਰਹਮੰਡਾ ਦਾ ਮਾਲਕ ਹੈ ਹੀਰੇ ਜਵਾਹਰ ਮੋਤੀਆਂ ਦਾ ਮਾਲਕ ਹੈ ਸਾਰੀ ਦੁਨੀਆ ਦਾ ਮਾਲਕ ਹੈ ਇਸਾਰ ਇਸ ਮੰਦਰਾ ਦਾ ਮਾਲਕ ਹੈ ਤੇ ਫੇਰ ਵੀ ਉਹਨੂੰ ਮਾਨਦੇ ਹੰਕਾਰ ਨਹੀਂ ਹੁੰਦੀ ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਹੀਰਾ ਛਟਿਆ ਕਿਸੇ ਨੇ ਭੇਡ ਕੀਤਾ ਸੀ ਜਦੋਂ ਕਹਿੰਦੇ ਹੀਰਾ ਉਹਨੇ ਚੁੱਭੀ ਮਾਰ ਕੇ ਦੇਖੀ ਤੇ ਪਤਾ ਨਹੀਂ ਨਦੀ ਦੇ ਵਿੱਚ ਕਿੰਨੇ ਹੀ ਹੀਰੇ ਪਏ ਨੇ ਗੱਜ ਕੇ ਆਖੋ ਸਤਨਾਮ ਸ੍ਰੀ ਮਾਨ ਤੋਂ ਰਹਿਦਾ ਤੋ ਮਾਨ ਹੈ ਨਿਧਾਨ ਹੈ ਗੁਰੂ ਸਾਹਿਬ ਜੀ ਕਹਿੰਦੇ ਉਹਨੂੰ ਕੋਈ ਮਾਨ ਕਿਸੇ ਤਰ੍ਹਾਂ ਦਾ ਹੰਕਾਰ ਨਹੀਂ ਹੁੰਦਾ ਨਦੀਆਂ ਦਾ ਭੰਡਾਰ ਹੈ ਇੰਨੇ ਭੰਡਾਰੇ ਭਰੇ ਹੋਏ ਆ ਆਵੋ ਖਰਜੋ ਰਲ ਮਿਲ ਭਾਈ ਤੋੜਨੇ ਆਵੇ ਵਾਧੂ ਜਾਈ ਪਿਉ ਦੇਉ ਰਪਿਉ ਦਾਦੇ ਕਾ ਖੋੜ ਢਠਾ ਖਜ਼ਾਨਾ ਤਾ ਮੇਰਾ ਮਨ ਭਿਆ ਨਿਧਾਨਾ ਹੋਦਾ ਏਡਾ ਵੱਡਾ ਨਿਧਾਨ ਖਜ਼ਾਨਾ ਭਰਿਆ ਹੋਇਆ ਪਰ ਉਹ ਕਦੇ ਵੀ ਮਾਨ ਤੇ ਹੰਕਾਰ ਨਹੀਂ ਕਰਦਾਗਾ ਅਨੇਕ ਹੈ ਫਿਰ ਹੈ ਗਹਿ ਅਨੇਕ ਰੂਪ ਹੈ ਯਰਲੇ ਯਰਲੇ ਵਿੱਚ ਰੋਮ ਰੋਮ ਦੇ ਵਿੱਚ ਕੰਨ ਕੰਨ ਦੇ ਵਿੱਚ ਹਰ ਇੱਕ ਜੋ ਸਰੀਰ ਦੇ ਵਿੱਚ ਹਰ ਦਮ ਮੈਂ ਜੋ ਧਰੀ ਉਹਨੇ ਆਪਣੇ ਦੀਵੇ ਤੋਂ ਜਿਵੇਂ ਦੀਵਾ ਜਗਾ ਦਿੰਨੇ ਆ ਇਵੇਂ ਸਾਰਿਆਂ ਦੇ ਵਿੱਚੋਂ ਨੇ ਜੋ ਧਰੀ ਹੈ ਫਿਰ ਇੱਕ ਹੈ ਤੇ ਫਿਰ ਵੀ ਇੱਕ ਦਾ ਕੀ ਹੈ ਕਿਵੇਂ ਸਮਝ ਪਵੇਗੀ ਆ ਚਰਜ ਰੂਪ ਨਾਲ ਇਹ ਪੰਜਾਬ ਉਪਰਿਆ ਸ਼ੰਦ ਨਮੋ ਸਰਬ ਮਨ ਸੰਸਦੀਨ ਅਧਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨਮਸਕਾਰ ਜਿਸ ਨੂੰ ਸਭ ਮੰਨਦੇ ਨੇ ਸਾਰੇ ਮੰਨਦੇ Hindu ਵੀ ਮੰਨਦੇ Musalman ਵੀ ਮੰਨਦੇ Isai ਵੀ ਮੰਨਦੇ Bodhi ਵੀ ਮੰਨਦੇ Jaini ਵੀ ਮੰਨਦੇ ਉਹ ਦਾਸ ਵੀ ਮੰਨਦੇ ਮੰਨਦੇ ਜੋਗੀ ਵੀ ਵਾਹਿਗੁਰੂ ਸਾਰੇ ਮੰਨਦੇ ਗੰਦਗੀ ਦਾ ਕੀੜਾ ਵੀ ਮੰਨਦਾ ਕਿਉਂਕਿ ਸਾਰਿਆਂ ਦੇ ਵਿੱਚ ਹੈ ਫੇਰ ਵੀ ਨਰਲੇ ਬਹਿ ਇਸ ਕਰਕੇ ਸਤਿਗੁਰੂ ਜੀ ਕਹਿੰਦੇ ਸਾਰ ਨਮੋਸਾਰਾ ਮਾਨੀ ਸੰਸਦੀ ਨਧਾਨੀ ਜੋ ਸ਼ਬਦ ਦਾ ਖਜ਼ਾਨਾ ਸਭ ਨੂੰ ਰੋਜੀ ਦਿੰਦਾ ਕੋਈ ਗਰੀਬ ਹੈ ਕੋਈ ਅਮੀਰ ਹੈ ਕੋਈ ਦੁਸ਼ਮਣ ਹੈ ਕੋਈ ਮਿੱਤਰ ਹੈ ਕੋਈ ਸਾਧ ਹੈ ਕੋਈ ਚੋਰ ਹੈ ਸਾਰੀ ਪਰਜਾ ਉਹਦੀ ਸਾਰਾ ਪਰਿਵਾਰ ਆਉਦਾ ਜਿਵੇਂ ਮਾਂ ਆਪਣੇ ਪੁੱਤ ਨੂੰ ਭੁੱਖਾ ਨਹੀਂ ਸੌਣ ਦਿੰਦੀ ਪੜਾਂ ਦੀ ਉਹ ਚੋਰ ਹੋਵੇ ਤੇ ਪੜਾਂ ਦੀ ਸਾਧ ਹੋਵੇ ਇਸੇ ਤਰ੍ਹਾਂ ਸਭ ਨੂੰ ਰੋਜੀ ਦੇਣ ਵਾਲਾ ਹੈ ਨਮੋ ਦੇਵ ਦੇਵੀ ਅਭੇਖੀ ਅਭੇਵੇ ਨਮਸ਼ਕਾਰ ਹੈ ਸ਼੍ਰੋਮਣੀ ਦੇਵਤਿਆਂ ਦੇ ਸਾਰੇ ਉੱਤੇ ਸ਼੍ਰੋਮਣੀ ਦੇਵਤਾ ਬੈਠਾ ਹੋ ਜਿੰਨਾ ਇਨੀ ਪਾਵਰ ਹੈ ਸਾਰੀ ਪਾਵਰ ਉਹ ਦੇਣ ਵਾਲਾ ਹੈ ਅਭੇਖੀ ਅਭੇਵੇ ਜੋ ਭੇਖਾਂ ਤੇ ਭੇਦਾਂ ਦੋ ਰਹਿਦਾ ਨਾ ਹੀ ਉਹਦਾ ਕੋਈ ਭੇਖ ਹੈ ਤੇ ਨਾ ਹੀ ਕੋਈ ਉਹਦਾ ਭੇਦ ਪਾ ਸਕਦਾ ਵੀ ਕਿਹੜੇ ਹਸਾਬ ਨਾਲ ਕਿ ਕਿਹੜੀ ਕਿਹੜੀ ਗੱਲ ਦੇ ਵਿੱਚ ਖੁਸ਼ੀ ਹੈ ਪਤਾ ਨਹੀਂ ਰੱਬ ਕਿਹੜਿਆ ਰੰਗਾਂ ਦੇ ਵਿੱਚ ਰਾਜੀ ਹੈ ਨਮੋ ਕਾਲ ਕਾਲੇ ਨਮੋ ਸਰਬ ਬਾਲੇ ਨਮਸਕਾਰ ਹੈ ਕਾਲ ਦੇ ਕਾਲ ਨੂੰ ਜਿਹਦੇ ਆਪਾਂ ਨੂੰ ਮੌਤ ਆਉਂਦੀ ਹੈ ਅਕਾਲ ਆਉਂਦੀ ਹੈ ਉਹ ਕਾਲ ਨੂੰ ਬਣਾਉਣ ਵਾਲਾ ਤੇ ਆਪਣੇ ਵਿੱਚ ਸਮੇਟਣ ਵਾਲਾ ਨਮੋ ਸਰਬ ਬਾਲੇ ਨਮਸਕਾਰ ਹੈ ਸਭ ਦੇ ਪਾਲਕ ਨੂੰ ਸਭ ਨੂੰ ਪਾਲਣਾ ਕਰਦਾ ਹੈ ਪੱਥਰਾਂ ਦੇ ਵਿੱਚ ਰੋਜੀ ਵੀ ਦਿੰਦਾ ਹੈ ਜਲ ਦੇ ਵਿੱਚ ਵੀ ਰੋਜੀ ਦਿੰਦਾ ਹੈ ਅਸਮਾਨ ਦੇ ਵਿੱਚ ਵੀ ਰੋਜੀ ਦਿੰਦਾ ਹੈ ਇੱਕ ਜੀਵ ਇਹੋ ਜਿਹਾ ਪੰਛੀ ਪੈਦਾ ਕੀਤਾ ਹੈ ਜਦੋਂ ਸ਼ੇਰ ਸ਼ਿਕਾਰ ਕਰਿਆਉਂਦਾ ਹੈ ਤੇ ਸੌਂਦਾ ਮੂੰਹ ਖੋਲ ਕੇ ਸੌਂਦਾ ਉਹਦੇ ਮੂੰਹ ਦੇ ਵਿੱਚ ਬੋਟੀ ਹਾਡੀਆਂ ਹੁੰਦੀਆਂ ਤੇ ਉਹਦੇ ਮੂੰਹ ਦੇ ਵਿੱਚ ਸ਼ੇਰ ਦੇ ਮੂੰਹ ਦੇ ਵਿੱਚ ਖਾਣਾ ਪੈਦਾ ਕੀਤਾ ਹੈ ਨਮੋ ਸਰਬ ਭਾਉ ਨੇ ਨਮਸਕਾਰ ਹੈ ਸਮਨਾ ਵਿੱਚ ਘਰ ਵਾਲੇ ਨੂੰ ਸਰੀਰਾਂ ਦੇ ਵਿੱਚ ਵੀ ਉਹਦਾ ਘਰ ਹੈ ਸਾਡੇ ਘਰਾਂ ਦੇ ਵਿੱਚ ਵੀ ਘਰ ਹੈ ਸਾਰੇ ਘਰਾਂ ਦੇ ਮਾਲਕ ਵਾਲੇ ਨੂੰ ਤਨੰਗੀ ਅਨਾਦੇ ਨਿਰਸੰਗੀ ਬਰਮਾਤੀ ਜੋ ਅੰਗ ਰਹਦਾ ਕੋਈ ਵੀ ਸਰੀਰ ਦਾ ਅੰਗ ਨਹੀਂ ਜਿਵੇਂ ਆਪਣੀਆਂ ਲੱਤਾਂ ਬਾਵੇਂ ਤੇ ਮਾਲਕ ਰਹਦਾ ਆਪਣਾ ਮਾਲਕ ਹੁੰਦਾ ਜਿਵੇਂ ਮਾਪਿਓ ਮਾਲਕ ਹੁੰਦੇ ਬੱਜਾ ਘਰ ਦੀ ਬਰਾਉਟੀ ਦਾ ਮਾਲਕ ਹੁੰਦਾ ਹੈ ਉਹਦਾ ਕੋਈ ਵੀ ਮਾਲਕ ਨਹੀਂਗਾ ਨਿਰਸੰਗੀ ਪਰਮਾਤੇ ਸਾਥੀ ਰਹਤਾ ਉਹਦਾ ਕੋਈ ਵੀ ਸਾਥੀ ਨਹੀਂਗਾ ਭਲੀ ਪ੍ਰਕਾਸ਼ ਮਥਨ ਕਰਨ ਵਾਲਾ ਹੈ ਗੱਜ ਕੇ ਆਕੋ ਸਦਨਾ ਮਸਰੀ ਨਮੋ ਪਾਨ ਭਾਨੀ ਨਾਮ ਸਕਾਰ ਹੈ ਸੂਰਜਾਂ ਦੇ ਸੂਰਜ ਨੂੰ ਜਿਹੜੇ ਸੂਰਜ ਚੜ੍ਹਦੇ ਆ ਨਾ ਤੇ ਆ ਗਰਮੀ ਹੈ ਪਤਾ ਨਹੀਂ ਕਿੰਨਾ ਪ੍ਰਤਾਪ ਹੋਵੇ ਤੇ ਕਿੰਨੇ ਸੂਰਜਾਂ ਨੂੰ ਚੜਾਉਣ ਵਾਲਾ ਹੈ ਤੇ ਸੂਰਜਾਂ ਦਾ ਮਾਲਕ ਹੈ ਉਹਨਾਂ ਦਾ ਖਸਮ ਹੈ ਸਾਰਿਆਂ ਦਾ ਗੱਜ ਕੇ ਆਖੋ ਸਤਨਾਮ ਸ੍ਰੀ ਨਮੋ ਮਾਨ ਨਮਾਨੇ ਨਮਸਕਾਰ ਹੈ ਮਾਨ ਦੇ ਮਾਨ ਨੂੰ ਜਿਹੜਾ ਆਪਾਂ ਨੂੰ ਮਾਨ ਸਤਕਾਰ ਮਿਲਦਾ ਹੈ ਇਹ ਕਿੱਥੋਂ ਆਉਂਦਾ ਹੈ ਤੇ ਉਹਦੇ ਕੋਲੇ ਕਿੰਨਾ ਮਾਨ ਹੋਵੇਗਾ ਨਮੋ ਚੰਦਰ ਜੰਦਰਮੇ ਨਮੋ ਭਾਨ ਬਾਨੇ ਨਮਸਕਾਰ ਹੈ ਚੰਦਰਮੇ ਦੇ ਚੰਦਰਮੇ ਨੂੰ ਜਦੋਂ ਰਾਤ ਨੂੰ ਚੜਦਾ ਹੈ ਠੰਡਾ ਦਿੰਦਾ ਤੇ ਉਹਨੂੰ ਉਹ ਕਿੱਡਾ ਵੱਡਾ ਚੰ드ਰਮਾ ਹੋਵੇਗਾ ਕਿੰਨੀ ਠੰਡਾ ਹੋਵੇਗੀ ਇਹ ਸਾਰੇ ਚੰ드ਰਮਾ ਦਾ ਪਿਓ ਹੈ ਨਮਸਕਾਰ ਹੈ ਸੂਰਜ ਦੇ ਸੂਰਜ ਨੂੰ ਜਿਹੜਾ ਸੂਰਜ ਨੂੰ ਚੜਾਉਣ ਵਾਲਾ ਹੈ ਤੇ ਸਪਾਉਣ ਵਾਲਾ ਹੈ ਤੇ ਉਹਨੂੰ ਊਰਜਾ ਦੇਣ ਵਾਲਾ ਹੈ ਰੋਸ਼ਨੀ ਦੇਣ ਵਾਲਾ ਤਪਸ਼ ਦੇਣ ਵਾਲਾ ਹੈ ਉਹਦੇ ਕੋਲੇ ਕਿੰਨੀ ਊਰਜਾ ਕਿੰਨੀ ਰੋਸ਼ਨੀ ਹੋਵੇਗੀ ਕੱਜ ਕੇ ਆਖੋ ਸਤਨਾਮ ਸ੍ਰੀ ਨਮੋ ਗੀਤ ਗੀਦੇ ਨਮਸ਼ਕਾਰ ਹੈ ਗੀਤਾਂ ਦੇ ਗੀਤ ਨੂੰ ਜਿਹੜੇ ਗੀਤ ਆਉਂਦੇ ਨੇ ਉਹਦਾ ਕਿੱਡਾ ਵੱਡਾ ਗੀਤ ਹੋਵੇਗਾ ਜਿਹੜਾ ਸਾਨੂੰ ਬੁੱਧੀ ਦਿੰਦਾ ਹੈ ਗੀਤ ਲਿਖਣ ਵਾਸਤੇ ਗਾਉਣ ਵਾਸਤੇ ਸ਼ਬਦ ਨਮੋ ਤਾਨ ਤਾਨੇ ਨਮਸ਼ਕਾਰ ਹੈ ਤਾਲਾਂ ਦੇ ਸਰਵਰੇ ਤਾਲਾਂ ਨੂੰ ਜਿਹੜੀਆਂ ਆਪਾਂ ਤਾਨਾਂ ਹਾਰਮੋਨੀਅਮ ਤੇ ਵਗਾਉਨੇ ਗੰਧਰ ਬਰਾਗੀ ਵਰਗੇ ਆਈ ਬੁਝਿਏ ਹੋਏ ਦੀਵੇ ਜਗ ਪੈਂਦੇ ਸੀ ਤੇ ਬਿਨਾ ਬੱਦਲਾਂ ਤੋਂ بارش ਹੋ ਜਾਂਦੀ ਸੀ ਤੇ ਉਹ ਕਿੱਡਾ ਵੱਡਾ ਗਧਰ ਪ੍ਰਾਗੀ ਹੋਵੇਗਾ ਨਮੋ ਨਿਰਤ ਨਿਰਦੇ ਨਮੋ ਨਾਦ ਨਾਦੇ ਨਮਸ਼ਕਾਰ ਹੈ ਨਾਚ ਦੇ ਰਾਜ ਰੂਪ ਨੂੰ ਵੀ ਆਹ ਦੁਨੀਆ ਦੇ ਵਿੱਚੋਂ ਪਹਿਲੇ ਨੰਬਰ ਤੇ ਨਾਚ ਕਰਨ ਵਾਲ ਆਇਆ ਤੇ ਜਿਹੜਾ ਨਾਚ ਨੂੰ ਪਾਵਰ ਦੇਣ ਵਾਲੇ ਉਹਦੇ ਕੋਲੇ ਕਿੱਡਾ ਵੱਡਾ ਨਾਚ ਹੋਵੇਗਾ ਨਮਸ਼ਕਾਰ ਹੈ ਸ਼ਬਦਾਂ ਦੇ ਸ਼ਬਦ ਰੂਪ ਨੂੰ ਜਿਹੜੇ ਆਪਾਂ ਸ਼ਬਦ ਬੋਲਦੇ ਆ ਤੇ ਸ਼ਬਦਾਂ ਨੂੰ ਬਣਾਉਣ ਵਾਲਾ ਸ਼ਬਦਾਂ ਨੂੰ ਭੇਜਣ ਵਾਲਾ ਸਾਡੀ ਸੁਰਤੀ ਦੇ ਵਿੱਚ ਉਹ ਕਿੰਨਾ ਵੱਡਾ ਸ਼ਬਦ ਹੋਵੇਗਾ ਨਮੂ ਪਾਨ ਨਪਾਨੇ ਨਮਸ਼ਕਾਰ ਹੈ ਪਾਨ ਹੱਥਾਂ ਦੇ ਹੱਥ ਰੂਪ ਨੂੰ ਸਾਡੇ ਹੱਦ ਕਹਿੰਦੇ ਬੜਾ ਬਲਵਾਨ ਬੰਦਾ ਹੈ ਯੋਧਾ ਜਾਂਦਾ ਹੈ ਇਹਦੇ ਵਿੱਚ ਬਹੁਤ ਤਾਕਤ ਹੈ ਕਦੇ ਨਹੀਂ ਹਰਦਾ ਤੇ ਉਹਦੇ ਕਿੱਡੇ ਵੱਡੇ ਹੱਥ ਹੋਣਗੇ ਕਿੰਨੀ ਬਾਹਰ ਹੋਵੇਗੀ ਕਿੰਨੀ ਤਾਕਤ ਹੋਵੇਗੀ ਕਿੱਡਾ ਵੱਡਾ ਸਰੀਰ ਹੋਵੇਗਾ ਨਮੋ ਬਾਦ ਬਾਦੇ ਨਮਸਕਾਰ ਹੈ ਚਰਦਾ ਜੇ ਚਰਜ ਰੂਪ ਨੂੰ ਜਿਹੜੀ ਚਰਜਾ ਹੁੰਦੀ ਹੈ ਬੈਠ ਕੇ ਸ਼ਬਦਾਂ ਦੀ ਗਿਆਨੀ ਵਿਦਵਾਨ ਇਕੱਠੀ ਹੁੰਦੇ ਐ ਤੇ ਸਭ ਤੋਂ ਵੱਡਾ ਉਹ ਪ੍ਰੋਫੈਸਰ ਤੇ ਵੱਡਾ ਗਿਆਨੀ ਹੋਵੇਗਾ ਨੰਗੀ ਆ ਨਾਮੇ ਸਰਬਸ੍ਰੀ ਰੂਪ ਹੈ ਸਤਿਗੁਰੂ ਜੀ ਫਰਮਾਨ ਕਰਦੇ ਜੋ ਰੂਪ ਨਾਸ਼ ਤੋਂ ਰਹਿਤ ਹੈ ਸਰਬਸਰੂਪ ਵਾਲਾ ਹੈ ਪਰ ਭੰਗੀ ਪਰਮਾਤਮਾ ਦੇ ਚੰਗੀ ਤਰ੍ਹਾਂ ਨਾਸ ਤੇ ਮਥਨ ਕਰਨ ਵਾਲੇ ਚੰਗੀ ਤਰ੍ਹਾਂ ਸ੍ਰਿਸ਼ਟੀ ਨੂੰ ਸਾਜ ਦਿੰਦਾ ਤੇ ਚੰਗੀ ਕਰਾਂ ਵਾਹਿਗੁਰੂ ਪਰਲੋਕ ਕਰ ਦਿੰਦਾ ਖਾਦਮ ਕਰ ਦਿੰਦਾ ਮਲਿਆ ਮੇਟ ਕਰ ਦਿੰਦਾ ਨਾਮੋ ਇਸ਼ਾਨ ਮਟਾ ਦਿੰਦਾ ਗੱਜ ਕੇ ਆਖੋ ਸਤਿਨਾਮ ਜ਼ਰੀ ਸਬਸਦੀ ਬਭੂਦੇ ਸਰਵ ਸੰਮਤਾ ਰੂਪ ਨੂੰ ਕਲੰਗ ਨਿਕਲੰਗੀ ਸਰੂਪੈ ਕਲੰਗ ਦੋਸਾਂ ਤੋਂ ਰਹਿਦਾ ਕੋਈ ਉਹਦੇ ਦੇ ਕਲੰਕ ਨਹੀਂ ਕੋਈ ਉਹਦੇ ਦੇ ਦੋਸ਼ ਨਹੀਂਗਾ ਧਿਆਨ ਦੇ ਨਾਲ ਰਹਿਤ ਤੇ ਕਲੰਕਾਂ ਦਾ ਸਰੂਪ ਵਾਲਾ ਹੈ ਸਭ ਕਲੰਕਾਂ ਨੂੰ ਦੇਣ ਵਾਲਾ ਇਹ ਸਾਰੀਆਂ ਭਾਵਨਾਵਾਂ ਦੇ ਕੋਲੇ ਆਉਂਦੀਆਂ ਗੱਜ ਕੇ ਆਖੋ ਸਤਿਨਾਮ ਸ੍ਰੀ ਨਮੋ ਰਾਜ ਰਾਜੇ ਸੰਪਰਮ ਰੂਪੇ ਨਮਸਕਾਰ ਹੈ ਰਾਜਾ ਦੇ ਮਹਾਰਾਜੇ ਵੱਡੇ ਸਰੂਪ ਵਾਲੇ ਨੂੰ ਇਹ ਦੁਨੀਆ ਦਾ ਰਾਜਾ ਪ੍ਰਧਾਨ ਮੰਤਰੀ ਇਸ ਪਰਜਾ ਨੂੰ ਦੇਖਭਾਲ ਕਰਦੇ ਮੰਨ ਲਓ ਵੀ ਉਹ ਪ੍ਰਮਾਤਮਾ ਤੋਂ ਰੋਜੀ ਲੈ ਕੇ ਉਹ ਦੁਨੀਆ ਨੂੰ ਰੋਜੀ ਦੇਣ ਵਾਲਾ ਕਹਿ ਦਈਏ ਤੇ ਜਿਹੜਾ ਸਾਰੀ ਸ੍ਰਿਸ਼ਟੀ ਨੂੰ ਰੋਜੀ ਦਿੰਦਾ ਤੇ ਕਿੱਡਾ ਵੱਡਾ ਰਾਜਾ ਹੋ ਵੱਜ ਕੇ ਆਖੋ ਸਤਨਾਮ ਸ੍ਰੀ ਇਹਦਾ ਜਦੋਂ ਵੋਟਾਂ ਪੈ ਜਾਂਦੀਆਂ ਰਾਜੇ ਬਦਲ ਜਾਂਦੇ ਨੇ ਕੁਰਸੀਆਂ ਬਦਲ ਜਾਂਦੀਆਂ ਨੇ ਥਾਪਿਆ ਨਾ ਜਾਇ ਕੀਤਾ ਨਾ ਹੋਇ ਆਪੇ ਆਪ ਨਰੰជន ਸੋਈ ਨਾ ਹੀ ਉਹਨੂੰ ਵੋਟਾਂ ਬਣਾ ਕੇ ਕਿਸੇ ਨੇ ਬਣਾਇਆ ਤੇ ਨਾ ਹੀ ਕਿਸੇ ਨੇ ਉਸਨੂੰ ਉਤਾਰਨਾ ਹੈ ਲਵਣੇ ਤਜ ਕੇ ਆਪ ਕੋ ਸਤ ਨਾਮ ਸ੍ਰੀ ਨਮੋ ਜੋਗ ਜਗੇਸ਼ਰ ਮਨੁ ਸਿੱਧੈ ਨਮੋ ਰਾਜ ਰਾਜੇ ਸੁਮਰਬਿੱਧੀ ਨਮਸਕਾਰ ਹੈ ਰਾਜਾ ਦੇ ਮਹਾ ਰਾਜੇ ਵੱਡੀ ਵਿਰਧੀ ਵਾਲੇ ਨੂੰ ਸਾਰਿਆਂ ਦੀ ਬ੍ਰਿਤ ਪਾਲਣਾ ਕਰਨ ਵਾਲੇ ਨੂੰ ਨਮੋ ਸਾਸਤਰ ਪਾਨੀ ਨਮੋ ਵਸਤਰ ਮਾਨੀ ਨਮੋ ਨਮਸ਼ਕਾਰ ਹੈ ਹੱਥ ਵਿੱਚ ਸ਼ਾਸਤਰ ਧਾਰੀ ਨੂੰ ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਵਾ ਲੱਖ ਸੀ ਇੱਕ ਲੜਾਉ ਇੱਕ ਨੇ ਸਵਾ ਲੱਖ ਦੇ ਨਾਲ ਲੜਿਆ ਤੇ ਧਿਆਨ ਦੇਣਾ ਜਦੋਂ ਉਹ ਲੜਦਾ ਹੈ ਕਿ ਉਹ ਦੁਨੀਆ ਦਾ ਨਾਸ ਹੀ ਕਰ ਦਿੰਦਾ ਹੈ ਗੱਜ ਕੇ ਆਖੋ ਸਤ ਨਾਮ ਸ੍ਰੀ ਨਮਸ਼ਕਾਰ ਹੈ ਤਨੋਸ਼ ਧਾਰੀ ਨੂੰ ਜਿਵੇਂ ਤਨੋਛਿਧਾਰੀ Hindu ਧਰਮ ਦੇ ਵਿੱਚ ਅਰਜਨ ਹੋਇਆ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲੇਖਾਂ ਦੇ ਵਿੱਚ ਆਉਂਦੇ ਨੇ ਤੇ ਜਦੋਂ ਉਹ ਆਪਣਾ ਤੀਰ ਚਲਾਉਂਦਾ ਹੈ ਸ਼ਬਦ ਦਾ ਤੇ ਉਹਨੂੰ ਸਦਾ ਵਾਸਤੇ ਮਿੱਟੀ ਵਿੱਚ ਮਿਲਾ ਦਿੰਦਾ ਹੈ ਗੱਜ ਕੇ ਆਖੋ ਸਤਿਨਾਮ ਜ਼ਰੀ ਦੇਖਦੇ ਨਾ ਖਬਰਾਂ ਪੜਦੇ ਆ ਵੀ ਫਲਾਨੇ ਥਾਂ ਪਰਲੋ ਆਈ ਤੇ ਉਹ ਟਿੱਬਿਆਂ ਦੇ ਉੱਤੇ ਜਿਹੜੇ ਘਰ ਸੀਗੇ ਜਾਂ ਪੱਥਰਾਂ ਦੇ ਪਹਾੜਾਂ ਤੇ ਸੀਗਾ ਜਾਂ ਸਮੁੰਦਰ ਦੇ ਕਿਨਾਰੇ ਸੀ ਇਹੋ ਜਿਹਾ ਪਚਾ ਲਾਇਆ ਤੇ ਇਹ ਕਪਲ ਦੇ ਵਿੱਚ ਹੀ ਸਾਰੇ ਸ਼ਹਿਰਾਂ ਦੇ ਸ਼ਹਿਰਗਰ ਕਰਤੇ ਗੱਜ ਕੇ ਆਖੋ ਸਤਨਾਮ ਸ੍ਰੀ ਨਮੋ ਪਰਮ ਗਿਆਤਾ ਨਮਸ਼ਕਾਰ ਹੈ ਪੂਰਨ ਗਿਆਨ ਵਾਲੇ ਨੂੰ ਆਪਾਂ ਕਹਿੰਦੇ ਹਾਂ ਗੁਰਬਾਣੀ ਦਾ ਗਿਆਨ ਇਤਿਹਾਸ ਦਾ ਗਿਆਨ ਹੈ ਦਾਸ ਨੂੰ ਤੇ ਮੰਨ ਲਓ ਉਹ ਸਾਰੇ ਪੂਰਨ ਤੌਰ ਤੇ ਸਾਰੇ ਧਰਮਾਂ ਦਾ ਕਿਉਂਕਿ ਧਰਮਾ ਨੂੰ ਦਾ ਊਰਜਾ ਦੇਣ ਵਾਲਾ ਗਿਆਨ ਦੇਣ ਵਾਲਾ ਮਤ ਦੇਣ ਵਾਲਾ ਬੁੱਧੀ ਦੇਣ ਵਾਲਾ ਸ਼ਬਦ ਦੇਣ ਵਾਲਾ ਧਰਮ ਚਲਾਉਣ ਵਾਲਾ ਤੇ ਉਹਦੇ ਕੋਲੇ ਕਿੰਡੀ ਵੱਡੀ ਪਾਵਰ ਹੈ ਗੱਜ ਕੇ ਆਖੋ ਸਤਨਾਮ ਸ੍ਰੀ ਨਮੋ ਲੋਕ ਮਾਤਾ ਨਮਸ਼ਕਾਰ ਹੈ ਜਗਤ ਦੀ ਮਾਤਾ ਰੂਪ ਨੂੰ ਗੱਜ ਕੇ ਆਖੋ ਸਤਨਾਮ ਸ੍ਰੀ ਘਰ ਦੇ ਵਿੱਚ ਆਪਣੇ ਮਾਪੇ ਹੋਵੇ ਕਿਸੇ ਦੇ ਚਾਰ ਪੁੱਤਰ ਹੈ ਕਿਸੇ ਦੇ 15 ਵੀ ਹੋਏ ਨੇ ਪਹਿਲਾਂ ਤੇ ਉਹ ਕੱਡੀ ਵੱਡੀ ਮਾਤਾ ਹੈ ਪਰਮਾਤਮਾ ਜਿਹੜਾ ਸਾਰੀ ਦੁਨੀਆ ਨੂੰ ਉਹ ਜਨਮ ਦਿੰਦਾ ਹੈ ਤੇ ਆਨ ਲਗਿਆ ਉਹ ਕਹਿ ਲੋ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਉਹ ਸਾਰੇ ਜਗਤ ਦੀ ਮਾਤਾ ਹੈ ਸਾਰੇ ਸਰਨਾਸ ਸੰਸਾਰ ਨੂੰ ਜਨਮ ਦਿੱਤਾ ਨਿਵੇਂ ਆਪਾ ਸ਼ਬਦ ਪੜ ਕੇ ਆਏ ਨੇ ਪਿੱਛੇ ਇੱਕ ਹੈ ਮਾਈ ਜੁਗਤ ਵਿਆਹੀ ਤਿੰਨ ਚੇਲੇ ਪ੍ਰਵਾਨ ਇੱਕ ਮਾਈ ਸੂਤਾ ਮਾਈ ਹੋਈ ਕਹਿੰਦੇ ਭਾਵ ਉਹਦੀ ਮਾਇਆ ਉਹਨੇ ਪੈਦਾ ਕੀਤੀ ਹੈ ਆਪਣੇ ਆਪ ਦੇ ਵਿੱਚ ਉਹ ਕਹਿੰਦੇ ਉਹਦੀ ਇਸਤਰੀ ਹੈ ਮਾਇਆ ਤੇ ਉਹਨੇ ਸਾਰੀ ਦੁਨੀਆ ਪੈਦਾ ਕਰ ਦਿੱਤੀ ਉਹ ਆਪਣੀ ਮਾਂ ਹੈ ਕੱਜ ਕੇ ਆਕੋ ਸਤਿਨਾਮ ਸ੍ਰੀ ਕਿਉਂਕਿ ਜਿਹੜੇ ਬਚਨ ਆ ਨਾ ਇਹ ਬੋਲੇ ਜਾਣ ਵਾਲੇ ਨਹੀਂ ਧਿਆਨ ਦੇਣਾ ਇਹਦੀ ਕਥਾ ਨਹੀਂ ਹੋ ਸਕਦੀਗੀ ਆ ਭੇਖੀ ਆ ਭਰਮੀ ਆ ਭੋਗੀ ਆ ਭੁਗਤੀ ਜੋ ਭੇਸ ਰਹਦਾ ਉਹਦਾ ਕੋਈ ਵੀ ਭੇਸ ਨਹੀਂ ਭਰਮ ਰਹਦਾ ਕੋਈ ਭਰਮ ਨਹੀਂ ਭੋਗ ਰਹਦਾ ਕੋਈ ਭੋਗ ਨਹੀਂ ਭੁਗਦਾ ਭੋਜਨ ਰਹਦਾ ਕੋਈ ਭੋਜਨ ਨਹੀਂ ਖਾਣ ਦਾ ਆਪਾਂ ਇੱਕ ਦਿਨ ਦੋ ਦਿਨ ਚਾਰ ਦਿਨ ਨਾ ਭੋਜਨ ਖਾਈਏ ਮਰ ਜਾਗੇ ਉਹ ਭੋਜਨ ਤੋਂ ਵੀ ਰਹਦਾ ਇਹ ਗੱਲਾਂ ਦੀ ਸਮਝ ਹੈ ਸਤਿਗੁਰੂ ਜੀ ਕੀ ਕਹਿੰਦੇ ਨੇ ਨਮੋ ਜੋਗ ਜਗੇਸ਼ਰ ਮਨ ਸਿੱਧੇ ਨਮਸ਼ਕਾਰ ਹੈ ਪੂਰੇ ਜੁਗਤੀ ਵਾਲੇ ਜੋਗੀਆਂ ਦੇ ਜੋਗੀ ਰਾਜੇ ਨੂੰ ਜਿਹੜਾ ਕਹਿੰਦੇ 84 ਸਿੱਧ ਨੌ ਨਾਥ ਇੱਕ ਗੋਰਖ ਨਾਥ ਉਹਨਾਂ ਦਾ ਗੁਰੂ ਹੈ ਇਹ ਸਾਰਿਆਂ ਦਾ ਉਹਨਾਂ ਦੇ ਉੱਤੇ ਪਿਓ ਬੈਠਾ ਹੈ ਸਾਰਿਆਂ ਨੂੰ ਰਿੱਧੀਆਂ ਸਿੱਧੀਆਂ ਦੇਣ ਵਾਲਾ ਕੱਜ ਕੇ ਆਖੋ ਸੱਧ ਨਾਮ ਜੀ ਨਮੋ ਨਿਤ ਨਰਾਇਣੇ ਕਰੂਰ ਕਰਮੇ ਨਵ ਸ਼ਕਾਰ ਹੈ ਭਿਆਨ ਕੰਮਾਂ ਵਾਲੇ ਨੂੰ ਜਦੋਂ ਭਿਆਨ ਕੰਮ ਕਰਦਾ ਹੈ ਨੇ ਆਪਾਂ ਦੇਖਦੇ ਕਿ ਬਿਨ ਬਾਦਲ ਵਰਖਾ ਹੋਈ ਬਿਨਾ ਬੱਦਲ ਤੋਂ ਧੁੱਪ ਖੜੀ ਸੀ ਪਤਾ ਹੀ ਨਹੀਂ ਕਦੋਂ ਹਨੇਰੀ ਦੇ ਤੂਫਾਨ ਗੜੇ ਆ ਗਏ ਇਹੋ ਜਿਹੇ ਚਾਰਜ ਕੰਮ ਕਰਦਾ ਇਹ ਨਹੀਂ ਪਤਾ ਰਾਤ ਨੂੰ ਸੁੱਤੇ ਆ ਤੜ ਕੇ ਉੱਠਣਾ ਹੀ ਨਹੀਂਗਾ ਨਰਕਾਂ ਦੇ ਨਰਕ ਵਾਹਿਗੁਰੂ ਨਗਰ ਦੇ ਨਗਰ ਸ਼ਹਿਰਾਂ ਦੇ ਸ਼ਹਿਰੀ ਤਬਾਹ ਕਰ ਦਿੰਦਾ ਧਰਤੀ ਦੇ ਵਿੱਚ ਬਿਠਾ ਦਿੰਦਾ ਗੱਜ ਕੇ ਆਖੋ ਸਤਨਾਮ ਸ੍ਰੀ ਨਦੀਆਂ ਵਿੱਚ ਟਿੱਬੇ ਦਿਖਾਲੇ ਨਦੀਆਂ ਦੇ ਵਿੱਚ ਟਿੱਬੇ ਪੈਦਾ ਕਰ ਦਿੰਦਾ ਤੇ ਜਿੱਥੇ ਦਰਿਆ ਵਗਦਾ ਹੈ ਉੱਥੇ ਪਹਾੜ ਪੈਦਾ ਕਰ ਦਿੰਦਾ ਕੱਜ ਕੇ ਆਖੋ ਸਤਨਾਮ ਸ੍ਰੀ ਨਮੋ ਪ੍ਰੇਤ ਅਪਰੇ ਦੇਵੀ ਸੁਧਰਮੀ ਨਮਸ਼ਕਾਰ ਹੈ ਦੈਂਤ ਰੂਪ ਨੂੰ ਕਹਿੰਦੇ ਬਹੁਤ ਵੱਡਾ ਦੈਂਤ ਹੈ ਤੇ ਜੋ ਸਾਰੇ ਦਾਤਾਂ ਦੇਤਾਂ ਨੂੰ ਬੁਲਾਉਣ ਵੱਡਾ ਕਿੱਡਾ ਵੱਡਾ ਦੈਂਤ ਹੋਵੇਗਾ ਦੇਵਤੇ ਰੂਪ ਨੂੰ ਸਾਰੇ ਦੇਵੀ ਗੁਣ ਦੇਣ ਵਾਲਿਆਂ ਨੂੰ ਬੰਦਿਆਂ ਨੂੰ ਦੇਵਦੇ ਬਣਾਉਣ ਵਾਲਾ ਕਿੱਡਾ ਵੱਡਾ ਦਵਾਈ ਗੁਰੂ ਦੇਵਤਾ ਹੋਵੇਗਾ ਸ੍ਰੇਸ਼ਟ ਧਰਮ ਵਾਲੇ ਨੂੰ ਆਪਾਂ ਕਹਿੰਦੇ ਸਾਡਾ ਸਰਦੋ ਸਾਡਾ ਸ਼ਰੋਮਣੀ ਧਰਮ ਹੈ ਤੇ ਉਹਦਾ ਕਿੱਡਾ ਵੱਡਾ ਸ਼ਰੋਮਣੀ ਧਰਮ ਹੋਵੇਗਾ ਨਮੋ ਰੋਗ ਹਰਦਾ ਨਮੋ ਰਗ ਰੂਪੇ ਨਮਸਕਾਰ ਹੈ ਰੋਗ ਘਟਣ ਵਾਲੇ ਨੂੰ ਜੇ ਉਹ ਮਾਲਕ ਚਾਹੀ ਡਾਕਟਰ ਹਕੀਮ ਜਦੋਂ ਜਵਾਬ ਦੇ ਜਾਂਦੇ ਨੇ ਸ੍ਰੀ ਹਰਮੰਦਰ ਸਾਹਿਬ ਜੀਆ ਬਹੁਤ ਘਟਨਾ ਹੋਈਆਂ ਜਿਹੜੇ ਕੈਂਸਰ ਵਰਗੇ ਵੀ ਰੋਗ ਲੋਟ ਹੋਏ ਨੇ ਜਿਨ੍ਹਾਂ ਦੇ ਜਵਾਇ ਗੁਰੂ ਮੂਹਰੇ ਵਿੱਚ ਆਵਾਜ਼ ਨਹੀਂ ਆਉਂਦੀ ਸੀ ਉਹ ਵੀ ਆਵਾਜ਼ ਆ ਗਈ ਜਿਨ੍ਹਾਂ ਨੂੰ ਦਿਸਦਾ ਨਿਸਦਾ ਨਹੀਂ ਸੀ ਅੰਨੇ ਸੀਗੇ ਉਹਨਾਂ ਦੇ ਵਾਇ ਗੁਰ ਉਹਨਾਂ ਦੇ ਵੀ ਨੇਤਰਾ ਵਿੱਚ ਜੋਤ ਆ ਗਈ ਤੇ ਜਿਹਨਾਂ ਸੁਣਦੇ ਨਹੀਂ ਸੀ ਉਹ ਵੀ ਕਿਰਪਾ ਹੋਈ ਉਹ ਵੀ ਸੁਣਨ ਲੱਗ ਗਏ ਤੇ ਕਿੱਡਾ ਵੱਡਾ ਵੈਦ ਹੋਵੇਗਾ ਉਹ ਕੱਜ ਕੇ ਆਖੋ ਸਤਨਾਮ ਸ੍ਰੀ ਸਾਰੇ ਰੋਗਾਂ ਨੂੰ ਕੱਟਣ ਵਾਲੇ ਨੂੰ ਜਦੋਂ ਡਾਕਟਰ ਹਕੀਮ ਜਵਾਬ ਦਿੰਦੇ ਨਮਸ਼ਕਾਰ ਹੈ ਪ੍ਰੇਮ ਮੂਰਤੀ ਨੂੰ ਅੱਬਾ ਕਹਿੰਦੇ ਸਾਡਾ ਬਹੁਤ ਫਲਾਨੇ ਬੰਦੇ ਦੇ ਨਾਲ ਪ੍ਰੇਮ ਮੈਂ ਰਹਿ ਨਹੀਂ ਸਕਦਾ ਤੇ ਉਹ ਕਿੱਡਾ ਵੱਡਾ ਪ੍ਰੇਮ ਦੇਣ ਵਾਲਾ ਨਮੋ ਸ਼ਾਹ ਸ਼ਾਹ ਨਮੋ ਭੂ ਭੂਬੇ ਨਮਸ਼ਕਾਰ ਹੈ ਸ਼ਾਹਾਂ ਦੇ ਸ਼ਾਹ ਨੂੰ ਅੱਬਾ ਕਹਿੰਦੇ ਫਲਾਨਾ ਬੰਦਾ ਬਹੁਤ ਵੱਡਾ ਸ਼ਾਹੂਕਰ ਤੇ ਉਹ ਕਿੱਡਾ ਵੱਡਾ ਸ਼ਾਹੂਕਰ ਸਾਰਿਆਂ ਨੂੰ ਦੂਜੀ ਦੇਣ ਵਾਲਾ ਤੇ ਸਾਰਿਆਂ ਨੂੰ ਮਾਇਆ ਦੇਣ ਵਾਲੇ ਧਿਆਨ ਦੇ ਨਾਮ ਤੇ ਨਮਸ਼ਕਾਰ ਹੈ ਰਾਜਾਂ ਦੇ ਮਹਾਰਾਜੇ ਨੂੰ ਸਾਰਿਆਂ ਦੇ ਉੱਤੇ ਰਾਜ ਭਾਗ ਦੇਣ ਵਾਲਾ ਤੇ ਸਭ ਤੋਂ ਲੈਣ ਵਾਲਾ ਪਰ ਉਹਦਾ ਰਾਜ ਭਾਗ ਖਤਮ ਨਹੀਂ ਹੁੰਦਾ ਗਾ ਕੱਜ ਕੇ ਆਖੋ ਸੱਦ ਨਾਮ ਸ੍ਰੀ ਨਮੋ ਦਾਣ ਦਾਨੇ ਨਮੋ ਮਾਨ ਮਾਨੇ ਨਮਸ਼ਕਾਰ ਹੈ ਦਾਣ ਦੇ ਦਾਨ ਰੂਪ ਨੂੰ ਜਿਹੜਾ ਆਪਾਂ ਕਹਿੰਦਾ ਫਲਾਣਾ ਬੰਦਾ ਬੜਾ ਦਾਨੀ ਹੈ ਤੇ ਜਿਉ ਪਾਵਰ ਦਿੰਦਾ ਹੈ ਤਾਕਤ ਦਿੰਦਾ ਹੈ ਬੁੱਧੀ ਦਿੰਦਾ ਹੈ ਤਾਂ ਹੀ ਦਾਨ ਕਰਦਾ ਨਾ ਧਿਆਨ ਦੇਣਾ ਨਮਸ਼ਕਾਰ ਹੈ ਮਾਨ ਦੇ ਮਾਨ ਰੂਪ ਨੂੰ ਜਿਹੜਾ ਆਪਾਂ ਨੂੰ ਮਾਨ ਅਦਬ ਸਤਕਾਰ ਮਿਲ ਜਾਂਦਾ ਹੈ ਤੇ ਇਹ ਮਾਨ ਉਥੋਂ ਆਉਂਦਾ ਹੈ ਤੇ ਉਹਦੇ ਕੋਲੇ ਕਿੰਨਾ ਵੱਡਾ ਮਾਨ ਹੋਵੇਗਾ ਸਤਕਾਰ ਹੋਵੇਗਾ ਅਦਬ ਹੋਵੇਗਾ ਨਮਸ਼ਕਾਰ ਹੈ ਧਿਆਨ ਦੇਣਾ ਨਮੋ ਰੋਗ ਹ ਨਮੋ ਰੋਗ ਰੋਗੇ ਨਮਸ਼ਕਾਰ ਹੈ ਦੁੱਖਾਂ ਦੇ ਦੁਖ ਰੂਪ ਨੂੰ ਧਿਆਨ ਦੇਣਾ ਇੱਥੇ ਵੱਡੇ ਬਹੁਤ ਵੱਡੇ ਬਚਨ ਕਰਦੇ ਨੇ ਜਿਹੜਾ ਫਲਾਨਾ ਕਹਿੰਦਾ ਸਾਡੇ ਤੇ ਬਾਈ ਦੁੱਖਾਂ ਦੀ ਪਾਣ ਡਿੱਗੀ ਐ ਬਹੁਤ ਵੱਡੇ ਦੁੱਖ ਆ ਗਏ ਨੇ ਆਉਂਦੇ ਕਿਥੇ ਇਹਨਾਂ ਪ੍ਰਮਾਤਮਾ ਕੋਲੋਂ ਤੇ ਕਿੱਡਾ ਵੱਡਾ ਉਹ ਦੁਖੀ ਹੋਵੇਗਾ ਜਿਹਦੇ ਦੁੱਖ ਦੇਣ ਵਾਲਾ ਤੇ ਸੁੱਖ ਦੇਣ ਵਾਲਾ ਸੁੱਖਾਂ ਦਾ ਖਜ਼ਾਨਾ ਵੀ ਉਹ ਹੈ ਤੇ ਦੁੱਖਾਂ ਦਾ ਖਜ਼ਾਨਾ ਵੀ ਉਹ ਹੈ ਕਿੱਡਾ ਵੱਡਾ ਦੁਖੀਆ ਹੋਵੇਗਾ ਹੋ ਗਜ ਕੇ ਆਖੋ ਸਤਿਨਾਮ ਸ੍ਰੀ ਨਮਸਕਾਰ ਹੈ ਦੁੱਖਾਂ ਦੇ ਦੁੱਖ ਰੂਪ ਨੂੰ ਨਮਸ ਨਮਸਤੰ ਇਸ਼ਨਾਨੇ ਨਮਸਕਾਰ ਹੈ ਪਿਤ੍ਰ ਇਸ਼ਨਾਨ ਰੂਪ ਨੂੰ ਆਪਾਂ ਇਸ਼ਨਾਨ ਕਰਦੇ ਨਾ ਤੇ ਉਹਦਾ ਕਿੱਡਾ ਵੱਡਾ ਇਸ਼ਨਾਨ ਹੋਵੇਗਾ ਜਿਵੇਂ ਆਪਾਂ ਸਾਰੀ ਦੁਨੀਆ ਇਸ਼ਨਾਨ ਕਰਦੀਏ 84 ਲੱਖ ਜੁਨੀਆਂ ਇਸ਼ਨਾਨ ਕਰਦੇ ਨੇ ਤੇ ਇਸ਼ਨਾਨ ਕਰਾਉਣ ਵਾਲੇ ਨੂੰ ਕਿੱਡਾ ਵੱਡਾ ਇਸ਼ਨਾਨ ਹੁੰਦਾ ਹੋਵੇਗਾ ਉਹਦਾ ਕੱਜ ਕੇ ਆਕੋ ਸਤਿਨਾਮ ਸ੍ਰੀ ਨਮੋ ਮੰਤਰ ਮੰਤਰੰਗ ਨਮੋ ਜੰਤਰ ਜੰਦਰੰਗ ਨਮਸ਼ਕਾਰ ਹੈ ਮੰਤਰਾਂ ਦੇ ਮੰਦਰ ਰੂਪ ਨੂੰ ਨਮਸ਼ਕਾਰ ਹੈ ਜੰਤਰਾਂ ਦੇ ਜੰਦਰ ਰੂਪ ਨੂੰ ਆਪਾਂ ਕਹਿੰਦੇ ਜੰਤਰ ਮੰਤਰ ਤੰਤਰ ਕਰ ਦਿੰਦੇ ਆ ਤੇ ਜਿਹੜੀਆਂ ਪਾਵਰਾਂ ਉਹਦੇ ਕੋਲੇ ਆਉਂਦੀਆਂ ਕਿੱਡਾ ਵੱਡਾ ਜੰਤਰ ਤੇ ਮੰਤਰ ਹੋਵੇਗਾ ਉਹਦੇ ਕੋਲੇ ਨਮੋ ਇਸ ਟੈਸਟ ਨਮਸ਼ਕਾਰ ਹੈ ਪੂਜ ਦੇ ਪੂਜ ਰੂਪ ਨੂੰ ਨਮੋ ਤੰਦਰਦੰਦ ਰੰਗ ਨਮਸ਼ਕਾਰ ਹੈ ਤੰਤਰ ਤੇ ਮੰਤਰਾਂ ਨੂੰ ਸਦਾ ਸਜਦਾ ਨੰਤਰੰਗ ਪ੍ਰਣਾਸੀ ਸਦਾ ਸੱਚ ਵਿੱਚ ਹੈ ਦੰਦ ਤੇ ਸਭ ਨੂੰ ਨਾਸ਼ ਕਰਨ ਵਾਲਾ ਐਡਾ ਵੱਡਾ ਪਰਵਾਲ ਰਚ ਕੇ ਆਪਣਾ ਤੇ ਸਭ ਨੂੰ ਬਨਾਸ਼ ਕਰਕੇ ਉਹਦੇ ਘਰ ਦੇ ਵਿੱਚ ਕਦੇ ਸੋਗ ਨਹੀਂ ਆਉਂਦਾ ਘਰਾਂ ਦੇ ਵਿੱਚ ਵਿਆਹ ਸ਼ਾਦੀਆਂ ਹੁੰਦੀਆਂ ਨੇ ਖੁਸ਼ੀਆਂ ਹੁੰਦੀਆਂ ਨੇ ਉਹਦੇ ਘਰ ਦੇ ਵਿੱਚ ਕਦੇ ਵੀ ਆਨੰਦ ਨਹੀਂਗਾ ਉਹ ਸਦਾ ਹੀ ਆਨੰਦ ਚਿਤ ਵਿੱਚ ਰਹਿੰਦਾ ਹੈ ਖੁਸ਼ੀ ਦੀ ਗਮੀ ਤੋਂ ਨਰਲੇਬ ਆਏ ਕਹ ਲੋ ਅਨੂਪੇ ਆ ਅਨੂਪੇ ਆ ਰੂਪੇ ਉਪਮਾ ਤੋਂ ਸਰੂਪ ਤੋਂ ਰਹਤਾ ਹੈ ਉਪਮਾ ਤੋਂ ਵੀ ਰਹਿਦਾ ਦਾ ਸਰੂਪ ਵੀ ਕੋਈ ਨਹੀਂਗਾ ਸਰੂਪ ਹੋਵੇ ਤਾਂ ਆਪਾਂ ਉਪਮਾ ਕਰਾਂਗੇ ਨਾ ਨਮਸਤੋ ਨਵਾਸੇ ਸਭ ਵਿੱਚ ਨਿਵਾਸ ਕਰਨ ਵਾਲੇ ਨੂੰ ਸਾਰਿਆਂ ਦੇ ਵਿੱਚ ਆਪਣੇ ਨਿਵਾਸ ਕਰਦਾ ਦੇਖੀ ਜਾਂਦਾ ਸੁਣੀ ਜਾਂਦਾ ਹੁਣ ਬੋਲੀ ਵੀ ਜਾਂਦਾ ਤੁਸੀਂ ਸੁਣੀ ਵੀ ਜਾਂਦੇ ਆ ਹਰ ਤੋਂ ਮੇਂ ਜੋ ਤਰੀ ਆਤਮਾ ਨੇ ਪਰਮਾਤਮਾ ਦੀ ਜੋ ਜਗਾਈ ਹੋਈ ਹੈ ਸਦਾ ਸੱਦ ਦਾ ਬੁੱਧ ਦਾ ਵਿਰਧ ਕਰਦਾ ਸਦਾ ਹੀ ਧਨ ਅਤੇ ਬੁੱਧੀ ਦਾ ਵਾਅਦਾ ਕਰਨ ਵਾਲੇ ਸਦਾ ਧਨ ਦਾ ਵਾਅਦਾ ਕਰਨ ਵਾਲਾ ਤੇ ਬੁੱਧੀ ਦਾ ਵਾਅਦਾ ਕਰਨ ਵਾਲਾ ਉਦੋ ਔਰਦ ਔਰਦੰ ਅਦੋ ਨੀਵੇਂ ਪਤਾਲ ਉਦੋ ਕਹਿੰਦੇ ਨੇ ਨੀਵੇਂ ਪਤਾਲ ਨੂੰ ਔਰਦ ਕਹਿੰਦੇ ਨੇ ਔਰਦ ਉੱਚੇ ਆਕਾਸ਼ ਨੂੰ ਅਰਦੰ ਕਹਿੰਦੇ ਨੇ ਸੰਨ ਦੇ ਵਿੱਚ ਜਿੱਥੇ ਆਪਾਂ ਬੈਠੇ ਆਂ ਗੱਜ ਕੇ ਆਖੋ ਸਤਿਨਾਮ ਸ੍ਰੀ ਉਹਨੂੰ ਨਮਸਕਾਰ ਹੈ ਉਹ ਗੁਗ ਹਰਦਾ ਉਹ ਕਹਿੰਦੇ ਨੇ ਸਾਰੇ ਅੰਗੰ ਪਾਪ ਨਾਸ਼ ਕਰਨ ਵਾਲੇ ਨੂੰ ਪਾਪਾਂ ਦਾ ਨਾਸ਼ ਕਰ ਦਿੰਦਾ ਹੈ ਪਰਮ ਪਰਮ ਬ੍ਰਿਸ਼ਮਰੋਸ਼ ਪਾਲੰ ਵੱਡਿਆਂ ਤੋਂ ਵੱਡਾ ਪਰਮਾਤਮਾ ਜੀਵਾਂ ਦੀ ਪਾਲਣਾ ਗੁਪਤ ਹੀ ਕਰੀ ਜਾਂਦਾ ਆਪਾਂ ਨੂੰ ਪਤਾ ਹੀ ਨਹੀਂਗਾ ਕਿ ਜਦੋਂ ਵਿਗਿਆਨੀਆਂ ਨੇ ਸੱਲ ਮਾਰਿਆ ਧਰਤੀ ਦੇ ਵਿੱਚ ਉੱਥੇ ਜਾ ਕੇ ਵਰਮਾ ਵੀ ਖਤਮ ਹੋ ਜਾਂਦਾ ਹੈ ਉੱਥੇ ਵੀ ਜੀਵ ਹੈ ਉਹਨੂੰ ਕੱਖ ਵੀ ਨਹੀਂ ਹੁੰਦਾ ਉੱਥੇ ਵੀ ਰੋਜੀ ਬਚਾਉਂਦਾ ਕੱਜ ਕੇ ਆਕੋ ਸਤਿਨਾਮ ਸ੍ਰੀ ਸਦਾ ਸਰਬ ਦਾ ਸਹਿ ਦਾਤਾ ਉਹ ਸਦਾ ਹੀ ਹਰ ਸਮੇਂ ਵੱਡਾ ਦਾਤਾ ਹੈ ਸਦਾ ਸਰੂਪ ਹੈ ਅਸ਼ੇਦੀ ਅਭੇਦੀ ਆ ਨਾਮੰ ਆਕਾਮੰ ਛੇਦ ਕਟਣ ਤੋਂ ਰਹਿਤ ਉਹਨੂੰ ਕੋਈ ਨਹੀਂ ਕੱਟ ਸਕਦਾ ਪੇਧ ਰਹਿਦਾ ਕੋਈ ਉਹਦਾ ਪੇਧ ਨਹੀਂ ਸਕਦਾ ਨਾਮ ਤੋਂ ਰਹਿਦਾ ਕੋਈ ਉਹਦਾ ਨਾਮ ਨਹੀਂ ਰਹਿ ਸਕਦਾ ਇੱਛਾ ਤੋਂ ਰਹਿਦਾ ਕੋਈ ਉਹਦੀ ਇੱਛਾ ਨਹੀਂ ਇੱਛਾ ਤੋਂ ਰਹਿਦ ਸਭ ਸਦਾ ਪਰਾਜੀ ਸਭ ਨੂੰ ਪੈਦਾ ਕਰਨ ਵਾਲਾ ਸਭ ਦਾ ਧਾਵੰ ਅਤੇ ਸਭ ਦਾ ਆਕਾਰ ਹੈ ਲੋਕ ਸੁਖੀ ਪਰਲੋਕ ਸੁਹੇਲੇ ਨਾਨਕ ਹਰ ਪ੍ਰਭ ਆਪੇ ਮਿਲੇ ਵਾਹਿਗੁਰੂ ਗੁਰੂ ਮੰਦਰ ਹੈ ਜੱਬ ਹਮੇਂ ਕੋਈ ਗੱਜ ਕੇ ਬੁਲਾਦੋ ਫਤਿਹ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਨਾਮ ਸ੍ਰੀ ਵਾਹਿਗੁਰੂ ਜੀ ਰਾਮ ਕਲੀ ਮਹਾਲਾ ਦੀ ਜੈ ਆਨੰਦ ਕੋ ਓੰਕਾਰ ਸਤਗੁਰ ਪ੍ਰਸਾਦ ਅਨੰਦ